ਤੇ ਇੱਥੇ ਪਾਣੀ ਜਿਹੜਾ ਅਸੀਂ ਲਿਆਣ ਕੇ ਸੀਵਰੇਜ ਪਾ ਕੇ ਇੱਥੇ ਆ ਰਿਹਾ ਆ। ਪਹਿਲੀ ਹੌਦੀ ਹੈ, ਇਹਦੇ ਚੋਂ ਆ ਪਹਿਲੇ ਖੂਹ 'ਚ ਪਾਣੀ ਆ ਜਾਂਦਾ ਇਹਨੂੰ ਪਾਣੀ ਨੂੰ ਇਸ ਤਰ੍ਹਾਂ ਘੁਮਾਇਆ ਗਿਆ, ਇਹਨੂੰ ਕਹਿੰਦੇ ਆ ਸਾਈਕਲੋਨ ਵਿਧੀ।
ਜੀ।
ਇਹਦੇ ਕਨੈਕਸ਼ਨ ਦੇਣ ਦਾ ਢੰਗ ਆ ਕਿ ਇਹਦੇ ਵਿੱਚ ਜਿਹੜਾ ਸੋਲਿਡ ਵੇਸਟ ਆ ਰਹੀ ਹੈ, ਉਹ ਪਹਿਲੇ ਖੂਹ ਦੇ ਵਿੱਚ ਟਿਕ ਜਾਵੇ, ਪਾਣੀ ਇੱਕਦਮ ਅੱਗੇ ਅਗਲੇ ਖੂਹ 'ਚ ਨਾ ਜਾਵੇ। ਆ ਤੁਸੀਂ ਦੇਖਦੇ ਆ ਪਾਣੀ ਥੋੜਾ ਘੁੰਮ ਰਿਹਾ।
ਜੀ ਜੀ।
ਸੋ ਪਾਣੀ ਓਨਾ ਚਿਰ 'ਚ ਟਿਕ ਜਾਂਦਾ। ਫਿਰ ਇਦੋਂ ਮਗਰੋਂ ਜਿਹੜੀ ਤੈਰਨ ਵਾਲੀ ਚੀਜ਼ ਹੁੰਦੀ ਆ, ਧਧਿਆਈ, ਜਾਂ ਇਹਦੇ ਵਿੱਚ ਕੋਈ ਪੱਤਾ ਡਿੱਗ ਗਿਆ, ਜਾਂ ਕੋਈ ਇਹਦੇ ਵਿੱਚ ਆਪਣਾ ਤੇਲ ਹੈ, ਗਰੀਸ ਹੈ, ਕੋਈ ਵੀ ਚੀਜ਼ ਤੈਰਨ ਵਾਲੀ, ਉਹ ਇਹਦੇ ਵਿੱਚ ਰੁਕ ਜਾਣੀ ਹੈ। ਤੇ ਇਦੋਂ ਪਾਣੀ ਆ ਤੀਸਰੇ ਦੇ ਵਿੱਚ ਆ ਗਿਆ ਇਹ ਤੀਸਰੇ ਦੇ ਵਿੱਚ ਨਾ ਤਾਂ ਹੁਣ ਧਧਿਆਈ ਆ ਰਹੀ ਹੈ ਤਰਨ ਵਾਲੀ ਚੀਜ਼, ਨਾ ਹੀ ਇਹਦੇ ਸੋਲਿਡ।
ਜੀ।
ਇਹ ਤੀਸਰਾ ਇਸੇ ਕਰਕੇ ਇਹਨਾਂ ਦੋਨਾਂ ਨੂੰ ਨਿਤਾਰਨ ਵਾਸਤੇ ਆ। ਤੇ ਪਾਣੀ ਜਿਹੜਾ ਮੇਨ ਪੌਂਡ ਵਿੱਚ ਆ ਜਾਂਦਾ ਤੇ ਉਹਦੇ ਲਈ ਬੰਨੇ ਉਹ ਮੋਟਰ ਲੱਗੀ ਹੋਈ ਆ, ਟਰੀਟ ਕਰਕੇ ਪਾਣੀ ਖੇਤੀ ਨੂੰ ਲੱਗ ਰਿਹਾ। 1999 ਚ ਅਸੀਂ ਆਪਣੇ ਪਿੰਡ ਚ ਪਾਇਆ ਸੀ, ਅੱਜ ਤੱਕ ਸਕਸੈਸਫੁਲ ਚੱਲ ਰਿਹਾ, ਹੁਣ ਵੀ ਪਾਣੀ ਖੇਤੀ ਨੂੰ ਲੱਗ ਰਿਹਾ। ਉਹੀ ਜਿਹੜਾ ਹੈਗਾ ਉਹਦੇ ਪਿੱਛੇ ਕੋਈ ਬੈਠ ਕੇ ਆਰ ਲਾਉਂਦਾ ਸੀ, ਜੋ ਕਹੀ ਗਿਆ ਬੋਲੀ ਗਿਆ। ਬਾਜਵੇ ਨੂੰ ਪਤਾ, ਤੂੰ ਕਿ ਆਇਆ ਕਦੇ ਸੀਚੇਵਾਲ? ਤੂੰ ਕਦੇ ਇਹਨੂੰ ਸਮਝਿਆ?